ਲੋਕ ਬਾਰ-ਬਾਰ ਪੁੱਛ ਰਹੇ ਹੈ ਕਿ ਸਾਡੇ ਕੋਲ ਪੇਸ਼ੈਂਟ ਆ ਕੇ ਠੀਕ ਕਿਵੇਂ ਹੋ ਜਾਂਦੇ ਹੈ, ਜਿਨ੍ਹਾਂ ਦੇ ਰੀੜ੍ਹ ਦੀ ਹੱਡੀ 'ਚ ਦਰਦ ਹੁੰਦਾ ਹੈ, ਜਿਨ੍ਹਾਂ ਦੇ ਲੱਤਾਂ ਨਹੀਂ ਚੱਲਦੀਆਂ, ਜਿਨ੍ਹਾਂ ਦੇ ਮਣਕੇ ਹਿੱਲੇ ਹੁੰਦੇ ਹੈ, ਸਾਡੇ ਕੋਲ ਲਗਾਤਾਰ ਆ ਕੇ ਪੇਸ਼ੈਂਟ ਠੀਕ ਹੋ ਰਹੇ ਨਾ। ਤੁਹਾਡੀ ਗੱਲ ਕਰਾਂਦੇ ਸਰਦਾਰ ਜੀ ਨਾਲ, ਜੋ ਕਿ ਰਿਟਾਇਰਡ SHO ਵੀ ਨੇ ਔਰ ਆਪਰੇਸ਼ਨ ਕਰਾ ਵੀ ਚੁੱਕੇ ਸੀਗੇ। ਅੰਕਲ ਜੀ, ਕੀ ਨਾਮ ਆਪਣਾ?
ਮੇਰਾ ਨਾਮ Gurnam Singh, retired inspector, Punjab Police.
ਅੱਛਾ ਜੀ, ਤੇ ਤੁਸੀਂ ਕਿਵੇਂ, ਕਿਆ ਪ੍ਰੋਬਲਮ ਸੀਗੀ ਜਦ ਤੋਂ ਆਏ ਹੋ?
ਮੇਰੇ ਲੱਕ 'ਚ ਦਰਦ ਹੁੰਦਾ ਸੀ, ਲੱਕ ਦੇ ਵਿੱਚ ਦਰਦ ਹੋ ਗਿਆ, ਮੇਰੀ ਖੱਬੀ ਲੱਤ ਹੈ ਨਾ ਬਿਲਕੁਲ ਸੌਂ ਜਾਂਦੀ ਸੀ ਤੇ ਮੈਂ ਇੱਕ ਰੋਂਦਾ ਨਹੀਂ ਸੀ, ਮਤਲਬ ਇੰਨੀ ਤਕਲੀਫ ਜ਼ਿਆਦਾ ਹੁੰਦੀ ਸੀ ਜਿਹਦਾ ਹੱਦ ਕੋਈ ਨਹੀਂ। ਮੈਂ ਫਿਰ ਬਹੁਤ ਡਾਕਟਰਾਂ ਨੂੰ ਦਿਖਾਇਆ, ਮੈਂ ਆਈਵੀ ਹਸਪਤਾਲ ਦੇ ਵਿੱਚ ਆਪਰੇਸ਼ਨ ਵੀ ਕਰਾਇਆ। ਡੇਢ ਮਹੀਨਾ ਮੈਂ ਠੀਕ ਰਿਹਾ, ਡੇਢ ਮਹੀਨੇ ਬਾਅਦ ਫਿਰ ਮੈਨੂੰ ਪ੍ਰੋਬਲਮ ਇਹੀ ਆ ਗਈ। ਫਿਰ ਮੈਂ ਡਾਕਟਰਾਂ ਕੋਲ ਜਾਂਦਾ ਰਿਹਾ, ਕਦੇ ਕਿਸੇ ਕੋਲ ਚਲੇ ਜਾਣਾ, ਕਦੇ ਕਿਸੇ ਕੋਲ ਜਾਣਾ, ਕਿ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਅਖੀਰ ਮੈਨੂੰ ਕਿਸੇ ਮੇਰੇ ਦੋਸਤ ਨੇ ਦੱਸਿਆ ਵੀ ਕਹਿੰਦਾ ਤੁਹਾਡੇ ਕੋਲ ਇੱਥੇ ਮਦਨਹੇੜੀ ਪਿੰਡ ਦੇ ਵਿੱਚ Serve Humanity ਸੇਵਾ ਸਰਵਿਸ ਹੈ, ਵੀ ਉੱਥੇ ਜਾਓ। ਇੱਥੇ ਮੈਨੂੰ ਆਇਆ, ਮੈਂ ਆ ਕੇ ਦੇਖਿਆ ਤਾਂ ਮੈਨੂੰ ਡਾਕਟਰ ਹਰਸਿਮਰਨ ਸਿੰਘ ਮਿਲੇ, ਜਿਨ੍ਹਾਂ ਨੇ ਮੈਨੂੰ ਭਰੋਸਾ ਦਵਾਇਆ ਵੀ ਇਹ ਬਿਲਕੁਲ ਠੀਕ ਹੋ ਜੂ। ਮੈਂ 2 ਹਫ਼ਤੇ ਤੋਂ ਇੱਥੇ ਲਗਾਤਾਰ ਕਰਾ ਰਿਹਾ ਜੀ। ਮੇਰਾ ਦਰਦ ਹੈ ਜੀ 80% ਠੀਕ ਹੋ ਗਿਆ, 80% ਮੈਂ ਬਿਲਕੁਲ ਠੀਕ ਹੈ। ਕੋਈ ਮੈਂ ਦਵਾਈ ਨਹੀਂ ਖਾਂਦਾ, ਕੋਈ ਕੁਛ ਨਹੀਂ ਖਾਂਦਾ। ਜਿਹੜੀ ਦਵਾਈ ਵੀ ਪਹਿਲਾਂ ਖਾਂਦਾ ਸੀ, ਜਿਹੜੇ ਡਾਕਟਰਾਂ ਨੇ ਲਿਖਿਆ ਸੀ, ਉਹ ਡਾਕਟਰ ਸਾਹਿਬ ਨੇ ਬੰਦ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਬਹੁਤ ਕਿਆ ਮੈਡੀਕਲ ਇਸ਼ੂ ਸੀ ਇਹਨਾਂ ਨੂੰ?
ਇਹਨਾਂ ਦੇ ਪਹਿਲੇ ਵਰਟੀਬਰਾ ਹਿਲ ਗਿਆ ਸੀ, ਲਿਸਥੀਸਿਸ ਹੋ ਚੁੱਕਿਆ ਸੀ। ਉਸ ਦੇ ਨਾਲ ਨਾ ਡਿਸਕ ਦੇ ਵਿੱਚ ਇਸ਼ੂ ਆਏ ਸੀ, ਡਿਸਕ ਰਪਚਰ ਹੋ ਗਈ ਸੀ। ਡਿਸਕ ਰਪਚਰ ਹੋਣ ਤੋਂ ਬਾਅਦ ਸੀਵੀਅਰ ਨਰਵ ਕੰਪਰੈਸ਼ਨ ਹੋ ਚੁੱਕਿਆ ਸੀ, ਗ੍ਰੇਡ 4 ਦੇ ਡਿਸਕ ਰਪਚਰ ਸੀ।
ਜਿਵੇਂ ਆਪਾਂ ਦੇਸੀ ਭਾਸ਼ਾ 'ਚ ਕਹਿ ਦਿੰਦੇ ਹਾਂ ਕਿ ਨਾੜ ਦੱਬੀ ਹੋਈ ਸੀ ਔਰ ਬੜੀ ਦਰਦ ਹੋ ਰਹੀ ਸੀ।
ਮਣਕਾ ਹਿੱਲ ਕੇ ਡਿਸਕ ਫਟ ਗਈ ਅੰਦਰ ਹੀ ਅੰਦਰ ਤੇ ਉਸ ਦੇ ਨਾਲ ਨਾੜ ਦਬ ਗਈ ਸੀ ਤੇ ਇਹਨਾਂ ਦੇ ਬਹੁਤ ਤਿੱਖਾ ਦਰਦ ਲੱਤ ਦੇ ਵਿੱਚ ਜਾਂਦਾ ਸੀ, ਇੰਨਾ ਤਿੱਖਾ ਸੀ, ਕਹਿੰਦੇ ਕਿ ਬਸ ਇੱਕ ਰੋ ਕੇ ਨਹੀਂ ਦਿਖਾ ਸਕਦੇ, ਪਰ ਦਰਦ ਬਹੁਤ ਤਿੱਖਾ ਹੁੰਦਾ ਸੀ।
ਹਾਂ। ਤੁਹਾਨੂੰ ਪਤਾ, ਮੈਨੂੰ ਇਸ ਤਰ੍ਹਾਂ ਦੇ ਬਹੁਤ ਫੋਨ ਆਉਂਦੇ ਆ ਲਗਾਤਾਰ।
ਹਰ ਇੱਕ ਘਰ ਦੇ ਵਿੱਚ ਇੱਦਾਂ ਦੇ ਪੇਸ਼ੈਂਟ ਜ਼ਰੂਰ ਨੇ ਜਿਨ੍ਹਾਂ ਦੇ ਮਣਕੇ ਦਬ ਗਏ ਜਾਂ ਡਿਸਕ ਹਿੱਲ ਗਈ। ਹੋ ਸਕਦਾ ਹੈ ਅੱਛਾ ਟਰੀਟਮੈਂਟ ਕਿਸੇ ਨੂੰ ਮਿਲ ਵੀ ਰਿਹਾ ਹੈਗਾ, ਨਹੀਂ ਵੀ ਮਿਲ ਰਿਹਾ, ਪਰ ਮਿਸਗਾਈਡ ਟਰੀਟਮੈਂਟ ਬੜਾ ਜਲਦੀ ਹੁੰਦਾ ਹੈ। ਇਸ ਦੇ ਵਿੱਚ ਇਹ ਹੁੰਦਾ ਕਿ ਜ਼ਿਆਦਾਤਰ ਓਪਰੇਟ ਵੱਲ ਨੂੰ ਖਿੱਚਦੇ ਆ ਕਿ ਤੁਸੀਂ ਜਾਂ ਤਾਂ ਓਪਰੇਟ ਕਰਵਾ ਲਓ ਜਾਂ ਫਿਰ ਕੋਈ ਮਾਲਿਸ਼ ਕਰਵਾ ਲਓ, ਮਾਲਸ਼ਾਂ ਕਰਵਾਉਂਦੇ ਆ, ਕੁਛ ਝਟਕੇ ਮਰਵਾ ਦਿੰਦੇ ਆ, ਕੋਈ ਇੱਧਰ ਉੱਧਰ ਹੱਡੀ ਵੀ ਹਿੱਲ ਜਾਂਦੀ ਹੈ, ਕਿਸੇ ਦਾ ਲੱਕ ਵੀ ਉੱਪਰ ਨੀਚੇ ਹੋ ਜਾਂਦਾ। ਅਸੀਂ ਸਾਰੇ ਤਰ੍ਹਾਂ ਦੇ ਪੇਸ਼ੈਂਟ ਨਾਲ ਡੀਲ ਕਰਦੇ ਹਾਂ ਜਿਹੜੇ ਕਿ ਦੇਸੀ ਟਰੀਟਮੈਂਟ ਵੀ ਕਰਵਾ ਚੁੱਕੇ ਆ, ਓਪਰੇਟ ਵੀ ਕਰਵਾ ਚੁੱਕੇ ਆ, ਬਟ ਉਹਨਾਂ ਦਾ ਕੋਈ ਕਿਤੇ ਵੀ ਕੋਈ ਹੱਲ ਨਹੀਂ ਹੋਇਆ।
ਮੁੜ ਕੇ ਤੁਸੀਂ ਆਪਣੇ ਮੈਡੀਕਲ ਕੇਸ ਰੀੜ੍ਹ ਦੀ ਹੱਡੀ ਦੇ ਵਿਗਾੜ ਲੈਂਦੇ ਹੋ, ਫਿਰ ਸਾਨੂੰ ਫੋਨ ਕਰਦੇ ਹੋ। ਬਿਲਕੁਲ ਟਾਈਮ ਸਿਰ ਫੋਨ ਕਰੋ। ਲੋਕ ਲਗਾਤਾਰ Facebook ਤੇ ਕਮੈਂਟ ਕਰਦੇ ਹੋ ਔਰ ਪੁੱਛਦੇ ਕਿ ਅਸੀਂ ਇਸ ਤਰ੍ਹਾਂ ਦੇ ਇਲਾਜ ਕਰਦੇ ਹਾਂ। ਅਸੀਂ ਬਿਲਕੁਲ ਕਰਦੇ ਹਾਂ ਜੀ। ਵੀਡੀਓ ਥੋੜ੍ਹਾ ਜਿਹਾ ਲੰਬਾ ਜ਼ਰੂਰ ਹੋ ਸਕਦਾ, ਲੇਕਿਨ ਤੁਸੀਂ ਬਹੁਤ ਸਾਰੇ ਮਰੀਜ਼ਾਂ ਦੀ, ਜੋ ਕਿ ਬਹੁਤ ਹੀ ਬੁਰੀ ਤਰ੍ਹਾਂ ਤੜਪ ਰਹੇ ਨੇ, ਦਰਦ ਦੇ ਵਿੱਚ ਨੇ, ਉਹਨਾਂ ਦੀ ਬਹੁਤ ਹੈਲਪ ਕਰ ਸਕਦੇ ਹੋ। ਤੁਸੀਂ ਬਹੁਤ ਸਾਰੇ ਪੇਸ਼ੈਂਟਾਂ ਦੀ ਮਦਦ ਕਰ ਸਕਦੇ ਹੋ ਸਿਰਫ ਵੀਡੀਓ ਸ਼ੇਅਰ ਕਰਕੇ। ਪਿੰਡਾਂ ਪਿੰਡਾਂ 'ਚ, ਸ਼ਹਿਰਾਂ ਸ਼ਹਿਰਾਂ 'ਚ, ਘਰਾਂ ਘਰਾਂ ਦੇ ਵਿੱਚ ਪੇਸ਼ੈਂਟ ਬਹੁਤ ਹੀ ਪੇਨ ਦੇ ਵਿੱਚ ਨੇ, ਬਹੁਤ ਦਰਦ ਦੇ ਵਿੱਚ ਨੇ। ਇਹਨਾਂ ਤੱਕ ਸਾਡਾ ਸੁਨੇਹਾ ਜ਼ਰੂਰ ਪਹੁੰਚਾਓ। ਲੋਕ ਸਾਨੂੰ ਬਾਰ-ਬਾਰ ਫੋਨ ਕਰਕੇ ਪੁੱਛਦੇ ਆ ਅਸੀਂ ਕਿੱਥੇ ਆ। ਦੇਖੋ, ਮੇਰੀ ਗੱਲ ਬਹੁਤ ਧਿਆਨ ਨਾਲ ਸੁਣੋ, ਤੁਸੀਂ ਸਕਰੀਨਸ਼ਾਟ ਖਿੱਚ ਲਓ। ਆ ਤੁਸੀਂ ਗੂਗਲ ਤੇ ਲਿਖੋਗੇ ਤਾਂ ਸਾਡਾ ਸਾਰਾ ਵੇਰਵਾ ਖੁੱਲ ਜਾਂਦਾ ਹੈ। ਮੈਂ ਮੂੰਹ ਜ਼ਬਾਨੀ ਦੱਸ ਵੀ ਦਿੰਦਾ ਹੈ, ਪਿੰਡ ਮਦਨਹੇੜੀ, ਖਰੜ, ਮੋਹਾਲੀ। ਸਾਡੇ ਕੋਲ ਆ ਸਕਦੇ ਹੋ 10 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ। ਜੇ ਤੁਸੀਂ ਫੋਨ ਕਰ ਰਹੇ ਹੋ ਤਾਂ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਕਰਨਾ ਹੈ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।